ਮੈਂ ਇੱਦਾਂ ਵਾਂ ਵੱਡੇ ਬਾਈ, ਮੈਨੂੰ ਨਾ ਜਿਹੜਾ ਕਬੱਡੀ ਦੇਖਣ ਦਾ ਸ਼ੌਂਕ ਹੁੰਦਾ ਸੀਗਾ, ਪਰ ਇਹ ਸੀਗਾ ਘਰ ਦੇ ਹਾਲਾਤ ਨਹੀਂ ਅਲਾਓ ਕਰਦੇ ਸੀਗੇ, ਹੈ ਨਾ। ਮੰਮੀ ਪਾਪਾ ਉਹਨਾਂ ਨੇ ਕਹਿਣਾ, ਮੰਮੀ ਨੇ ਜ਼ਿਆਦਾ ਕਹਿਣਾ ਪੁੱਤ ਪੜ੍ਹ ਲੈ, ਕਿਉਂਕਿ ਮਾਵਾਂ ਨੂੰ ਬਹੁਤ ਫਿਕਰ ਹੁੰਦਾ, ਹੈ ਨਾ।
ਮਾੜਾ ਹੋਵੇ ਟਾਈਮ ਤਾਂ ਮਿਰਚ ਮਾਰੇ ਜਾਂਦੇ ਆ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ। ਉਹ ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਆਹ ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ।
ਵੇਖਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਅਤੇ ਕਈ ਵਾਰੀ ਤਾਂ ਵੇਖਣ ਨੂੰ ਜਗ੍ਹਾ ਮੈਨੂੰ ਮਿਲ ਜਾਣੀ, ਹੈ ਨਾ, ਰਸ਼ ਜ਼ਿਆਦਾ ਹੋਣਾ ਅਤੇ ਥੱਲੇ ਦੀ ਲੰਘ ਲੁੰਘ ਕੇ ਮੈਂ ਨੇੜੇ ਹੋ ਜਾਣਾ, ਹੈ ਨਾ। ਕਿ ਮੇਰੇ ਭਰਾਵਾਂ ਨੇ ਕਹਿ ਤਾ ਸਾਡਿਆਂ ਨੇ, ਹੈ ਨਾ, ਵੀ ਅਮਰੀਕ ਟੀਮਾਂ ਨਹੀਂ ਆਉਂਦੀਆਂ ਹੈਗੀਆਂ, ਤੂੰ ਯਾਰ ਮਾੜਾ ਜਿਹਾ ਬੋਲ ਦੇ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਉਹ ਜਦੋਂ ਬੋਲਿਆ, ਹੁਣ ਮੈਨੂੰ ਤਾਂ ਨਹੀਂ ਇੰਨਾ ਵਧੀਆ ਲੱਗਾ, ਮੈਂ ਵਧੀਆ ਢੰਗ ਨਾਲ ਬੋਲਿਆ, ਮੈਨੂੰ ਨਹੀਂ ਵਧੀਆ ਲੱਗਾ ਅਤੇ ਮੈਨੂੰ ਤਾਂ ਉੱਦਾਂ ਮੈਂ ਸੰਗੀ ਜਿਹਾ ਗਿਆ। ਮੇਰੇ ਨਾਲ ਦੇ ਜਿਹੜੇ ਸਾਡੇ ਕਲੱਬ ਵਾਲੇ ਮੁੰਡੇ ਸੀ, ਉਹ ਕਹਿੰਦੇ ਯਾਰ ਵਧੀਆ ਅਮਰੀਕ, ਫੇਰ ਤੂੰ ਇਹਨਾਂ ਨੂੰ ਤੂੰ ਥੋੜ੍ਹਾ ਜਿਹਾ ਬੋਲ ਹੋਰ, ਟੀਮਾਂ ਗਰਾਊਂਡ ਦੇ ਵਿੱਚ ਆਉਂਦੀਆਂ ਨੇ। ਚਲੋ ਮੈਂ ਪਿਆਰ ਜਿਹੇ ਨਾਲ ਬੋਲਿਆ।
ਬਾਈ, ਥੋੜ੍ਹਾ ਜਿਹਾ ਪਰਿਵਾਰ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਹੁਣ ਮੈਂ ਕੀ ਕਹਾਂ, ਕਹਿੰਦੇ ਹੁੰਦੇ ਨੇ ਬਸ ਰਹਿਣ ਦੇ ਛੇੜਨਾ ਦਰਦਾਂ ਨੂੰ, ਹੈ ਨਾ। ਜਦੋਂ ਮੈਂ ਕਹਿੰਦਾ ਜਿਹੜੇ ਘਰੇ ਮਾਂ ਨਹੀਂ ਨਾ, ਐਂ ਲੱਗਦਾ ਵੀ ਰੱਬ ਵੀ ਉੱਥੋਂ ਨਾ ਪਾਸੇ ਨੂੰ ਮੂੰਹ ਕਰਕੇ ਲੰਘ ਜਾਂਦਾ।
ਬਿਲਕੁਲ ਬਿਲਕੁਲ।
ਇਹ ਹੁਣ ਆਪਾਂ ਸੁਣਦੇ ਹਾਂ ਵੀ ਆਂਦੇ ਹੁੰਦੇ ਰੱਬ ਹਰ ਜਗ੍ਹਾ ਪਹੁੰਚ ਨਹੀਂ ਸਕਦਾ ਸੀਗਾ, ਤੇ ਉਹਨੇ ਆਪਣਾ ਦੂਜਾ ਰੂਪ ਜਿਹੜਾ ਉਹ ਮਾਂ ਨੂੰ ਦਿੱਤਾ। ਉਹ ਕਹਿੰਦਾ ਹੁੰਦਾ ਦੁੱਖਾਂ ਦੀ ਧੁੱਪ ਵਿੱਚ ਮੱਚ ਗਿਆ ਹਾਂ, ਕੁਝ ਸਮੇਂ ਲਈ ਮੈਨੂੰ ਠੰਡੜੀ ਛਾਂ ਹੀ ਦੇ ਦੇ, ਰੱਬਾ ਗੱਲਾਂ ਕਰਕੇ ਮੋੜ ਦੇਊਂਗਾ, ਕੁਝ ਸਮੇਂ ਲਈ ਮਾਂ ਹੀ ਦੇ ਦੇ, ਰੱਬਾ ਗੱਲਾਂ ਕਰਕੇ ਮੋੜ ਦੇਊਂਗਾ, ਕੁਝ ਸਮੇਂ ਲਈ ਮਾਂ ਹੀ ਦੇ ਦੇ। ਵੀ ਹੁਣ ਜਦੋਂ ਮਾਂ ਚਲੀ ਗਈ, ਪਿੱਛੇ ਸਾਡੇ ਕੋਲ ਰਹਿ ਕੀ ਗਿਆ, ਵੀ ਸਾਡੀ ਵੀ ਉਮਰ ਇੰਨੀ ਕਰਦੇ ਬਸ ਠੀਕ ਆ, ਬਹੁਤ ਅਸੀਂ ਸੈਟੀਸਫਾਈ ਆ। ਉਹ ਕਹਿੰਦਾ ਹੁੰਦਾ ਨਾ ਕਿ ਯਾਦਾਂ ਤੇਰੀਆਂ ਹੀ ਸਾਡਾ ਸਰਮਾਇਆ, ਭਾਵੇਂ ਵੱਢ ਵੱਢ ਖਾਂਦੀਆਂ, ਬੰਦਾ ਜਿੰਨੀਆਂ ਵੀ ਚਾਹੁੰਦਾ ਚੀਜ਼ਾਂ ਜ਼ਿੰਦਗੀ 'ਚ ਸਾਰੀਆਂ ਨਹੀਂ ਮਿਲ ਜਾਂਦੀਆਂ, ਸਾਰਾ ਕੁਝ ਨਹੀਂ ਮਿਲਦਾ, ਪਰ ਸਾਨੂੰ ਸਬਰ ਆ ਗਿਆ ਤੇ ਸਾਨੂੰ ਸਾਰਾ ਕੁਝ ਹੀ ਮਿਲ ਜਾਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ 7 Seas TV Australia ਦੇ ਨਾਲ ਤੇ 7 ਸੀ ਦੀ ਟੀਮ ਜਿਵੇਂ ਕਿ ਤੁਹਾਨੂੰ ਪਤਾ ਨਿਊਜ਼ੀਲੈਂਡ ਦੀ ਧਰਤੀ ਤੇ ਪਹੁੰਚੀ ਹੋਈ ਆ ਸੱਤਵੀਆਂ ਸਿੱਖ ਖੇਡਾਂ ਦੀ ਕਵਰਿੰਗ ਲਈ। ਅੱਜ ਮੈਂ ਵੀ ਆਪਣੇ ਆਪ ਨੂੰ ਬਹੁਤ ਇੱਕ ਭਾਗਾਂ ਵਾਲਾ ਸਮਝੂੰਗਾ। ਮੇਰੇ ਨਾਲ ਕਬੱਡੀ ਦੀ ਕਮੈਂਟਰੀ ਦਾ ਬਾਦਸ਼ਾਹ ਬਾਈ Amrik Khosa Kotla ਬੈਠਾ। ਸੋ ਬਾਈ ਦੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਬਾਈ ਦੇ ਐਕਸਪੀਰੀਅੰਸ ਬਾਰੇ, ਬਾਈ ਦੇ ਥੋੜ੍ਹਾ ਜਿਹਾ ਜਰਨੀ ਬਾਰੇ ਵੀ ਪੁੱਛਾਂਗੇ, ਕਿਉਂਕਿ ਸਾਡੀ ਬਾਈ ਦੇ ਨਾਲ ਪਹਿਲੀ ਮੁਲਾਕਾਤਾਂ ਤਾਂ ਬਹੁਤ ਆ, ਪਰ ਇਹ 7 ਸੀ ਦੇ ਇੰਟਰਵਿਊ ਬਾਈ ਦੀ ਪਹਿਲੀ ਆ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਅਮਰੀਕ, ਨਿਊਜ਼ੀਲੈਂਡ ਦੀ ਧਰਤੀ ਤੇ ਆਏ ਹੋ, ਕਿੰਨਾ ਸਫ਼ਰ ਹੋ ਗਿਆ, ਕਦੋਂ ਇਹ ਜਿਹੜੀ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਹੋ, ਕਮੈਂਟਰੀ ਦੀ ਦੁਨੀਆ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਜੁੜਿਆਂ ਨੂੰ?
ਗੁਰਪ੍ਰੀਤ ਬਾਈ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੀ ਸਾਰੀ ਟੀਮ ਦਾ, 7 seas ਦਾ, ਹੈ ਨਾ, ਤੁਸੀਂ ਬਹੁਤ ਪਿਆਰ ਦਿੱਤਾ ਹਮੇਸ਼ਾ ਹੀ। ਅਤੇ 11-12 ਦੇ ਵਿੱਚ ਸ਼ੁਰੂਆਤ ਹੋਈ ਸੀਗੀ ਅਤੇ ਬਸ ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਦੀ, ਕਹਿੰਦੇ ਹੁੰਦੇ ਵੀ ਉਹਦਾ ਓਟ ਆਸਰਾ ਵਾਹਿਗੁਰੂ ਦਾ ਅਤੇ ਤੁਹਾਡਾ ਸਾਰਿਆਂ ਦਾ ਪਿਆਰ ਜਿਹੜਾ ਉਹ ਇੱਥੋਂ ਤੱਕ ਲਿਆਇਆ ਆ।
ਜਦੋਂ ਬਾਈ ਸ਼ੁਰੂਆਤ ਕੀਤੀ ਆ, ਕਿਹੜੀ ਚੀਜ਼ ਤੋਂ ਵੇਖ ਕੇ, ਕੌਣ ਉਸਤਾਦ ਸੀਗਾ, ਕਿੱਥੋਂ ਸ਼ੁਰੂਆਤ ਕੀਤੀ ਆ?
ਮੈਂ ਇੱਦਾਂ ਵਾਂ ਵੱਡੇ ਬਾਈ, ਮੈਨੂੰ ਨਾ ਜਿਹੜਾ ਕਬੱਡੀ ਦੇਖਣ ਦਾ ਸ਼ੌਂਕ ਹੁੰਦਾ ਸੀਗਾ, ਪਰ ਇਹ ਸੀਗਾ ਘਰ ਦੇ ਹਾਲਾਤ ਨਹੀਂ ਅਲਾਓ ਕਰਦੇ ਸੀਗੇ, ਹੈ ਨਾ। ਮੰਮੀ ਪਾਪਾ ਉਹਨਾਂ ਨੇ ਕਹਿਣਾ, ਮੰਮੀ ਨੇ ਜ਼ਿਆਦਾ ਕਹਿਣਾ ਪੁੱਤ ਪੜ੍ਹ ਲੈ, ਕਿਉਂਕਿ ਮਾਵਾਂ ਨੂੰ ਬਹੁਤ ਫਿਕਰ ਹੁੰਦਾ, ਹੈ ਨਾ, ਵੀ ਪੁੱਤ ਪੜ੍ਹ ਲਿਖ ਲੈ, ਵੀ ਚਾਰ ਅੱਖਰ ਪੜ੍ਹ ਲਏਗਾ ਤੇਰੇ ਕੰਮ ਆਜੂ, ਜਾਂ ਕੋਈ ਕੰਮ ਸਿੱਖ ਲੈ ਉੱਦਾਂ ਦਾ ਵੀ ਜਿਹੜਾ ਤੂੰ ਬੈਠ ਕੇ ਕਰ ਸਕੇ, ਹੈ ਨਾ। ਅਤੇ ਪਰ ਮੈਨੂੰ ਕਬੱਡੀ ਨਾ ਮੰਨ ਲਾ ਸ਼ੌਂਕ ਬਹੁਤ ਹੁੰਦਾ, ਖੇਡ ਨਹੀਂ ਸਕਦਾ ਸੀ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ। ਵੇਖਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਅਤੇ ਕਈ ਵਾਰੀ ਤਾਂ ਵੇਖਣ ਨੂੰ ਜਗ੍ਹਾ ਮੈਨੂੰ ਮਿਲ ਜਾਣੀ, ਹੈ ਨਾ, ਰਸ਼ ਜ਼ਿਆਦਾ ਹੋਣਾ ਅਤੇ ਥੱਲੇ ਦੀ ਲੰਘ ਲੁੰਘ ਕੇ ਮੈਂ ਨੇੜੇ ਹੋ ਜਾਣਾ, ਹੈ ਨਾ। ਅਤੇ ਕਈ ਵਾਰੀ ਇਹ ਹੁੰਦਾ ਸੀ ਬਾਹਰ ਇਕੱਲੀ ਕਮੈਂਟਰੀ ਸੁਣ ਕੇ ਮੁੜ ਆਉਂਦਾ ਹੁੰਦਾ ਸੀਗਾ, ਪਰ ਮੈਨੂੰ ਸਕੂਨ ਮਿਲਦਾ ਸੀਗਾ। ਉਹ ਚੀਜ਼ ਇੱਧਰ ਲੈ ਆਈ। ਪਿੰਡ ਟੂਰਨਾਮੈਂਟ ਸੀਗਾ ਅਤੇ ਸਾਡੇ ਸ਼ਹੀਦ ਗੁਰਦਰਸ਼ਨ ਸਿੰਘ ਸਪੋਰਟਸ ਕਲੱਬ ਹੈ, ਉਹਨਾਂ ਨੇ ਨਾ ਮੈਨੂੰ ਆਪ ਹੀ ਮੇਰੇ ਭਰਾਵਾਂ ਨੇ ਕਹਿ ਤਾ ਸਾਡਿਆਂ ਨੇ, ਹੈ ਨਾ, ਵੀ ਅਮਰੀਕ ਟੀਮਾਂ ਨਹੀਂ ਆਉਂਦੀਆਂ ਹੈਗੀਆਂ, ਤੂੰ ਯਾਰ ਮਾੜਾ ਜਿਹਾ ਬੋਲ ਦੇ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ ਬਸ।
ਤੁਹਾਡਾ ਕੁਐਸਚਨ ਕੱਟਣ ਲੱਗਾ ਬਾਈ, ਸੌਰੀ। ਕਿ ਉਹ ਗਰਾਊਂਡਾਂ ਤੋਂ ਸ਼ੁਰੂਆਤ ਹੋਈ, ਮੈਂ ਪੁੱਛਣਾ ਸੀ ਤੇ ਬਾਈ ਅਮਰੀਕ ਦੀ ਕਿਹੜੇ ਗਰਾਊਂਡ ਤੋਂ ਸ਼ੁਰੂਆਤ ਹੋਈ, ਉਹ ਗਰਾਊਂਡ ਤੋਂ ਤੁਹਾਡੀ ਸ਼ੁਰੂਆਤ ਹੋਈ?
ਹਾਂਜੀ, ਮੇਰੇ ਪਿੰਡ ਤੋਂ ਸ਼ੁਰੂਆਤ ਹੋਈ ਹੈ ਜੀ।
ਉਹ ਜਾਣੀ ਕਿ ਮਾੜਾ ਜਿਹਾ ਇੱਕ ਵਾਰੀ ਐਕਸਪੀਰੀਅੰਸ ਦੁਬਾਰਾ ਸਾਂਝਾ ਕਰਿਓ।
ਉਹੀ ਪਿੰਡ ਆਪਣੇ ਟੂਰਨਾਮੈਂਟ ਸੀਗਾ ਪਿੰਡ ਜਿੱਦਾਂ ਆਪਣੇ, ਅਤੇ ਪਿੰਡ ਨਾ ਟੀਮਾਂ ਕਈ ਵਾਰੀ ਲੇਟ ਹੋ ਜਾਂਦੀਆਂ, ਜਾਂ ਮੰਨ ਲਓ ਉਦੋਂ ਜਿਹੜੇ ਅਸੀਂ ਬੁਲਾਏ ਸੀਗੇ ਬੁਲਾਰੇ ਵੀ ਉਹ ਵੀ ਥੋੜ੍ਹਾ ਹਜੇ ਮੰਨ ਲਾ ਲੇਟ ਹੋ ਗਏ ਜਿੱਦਾਂ, ਹੈ ਨਾ।
ਹਾਂਜੀ ਹਾਂਜੀ, ਲੇਟ ਹੋ ਰਹੇ ਸੀਗੇ।
ਅਤੇ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਅਮਰੀਕ ਵੀ ਤੂੰ ਬੋਲਦੇ ਯਾਰ ਟੀਮਾਂ। ਉਹ ਜਦੋਂ ਬੋਲਿਆ, ਹੁਣ ਮੈਨੂੰ ਤਾਂ ਨਹੀਂ ਇੰਨਾ ਵਧੀਆ ਲੱਗਿਆ, ਮੈਂ ਵਧੀਆ ਢੰਗ ਨਾਲ ਬੋਲਿਆ, ਮੈਨੂੰ ਨਹੀਂ ਵਧੀਆ ਲੱਗਾ ਅਤੇ ਮੈਨੂੰ ਤਾਂ ਉੱਦਾਂ ਮੈਂ ਸੰਗੀ ਜਿਹਾ ਗਿਆ। ਮੇਰੇ ਨਾਲ ਦੇ ਜਿਹੜੇ ਸਾਡੇ ਕਲੱਬ ਵਾਲੇ ਮੁੰਡੇ ਸੀ, ਉਹ ਕਹਿੰਦੇ ਯਾਰ ਵਧੀਆ ਅਮਰੀਕ, ਫੇਰ ਤੂੰ ਇਹਨਾਂ ਨੂੰ ਤੂੰ ਥੋੜ੍ਹਾ ਜਿਹਾ ਬੋਲ ਹੋਰ, ਟੀਮਾਂ ਗਰਾਊਂਡ ਦੇ ਵਿੱਚ ਆਉਂਦੀਆਂ ਨੇ। ਚਲੋ ਮੈਂ ਪਿਆਰ ਜਿਹੇ ਨਾਲ ਬੋਲਿਆ ਅਤੇ ਉਹ ਸਾਰਿਆਂ ਨੂੰ ਵਧੀਆ ਲੱਗਾ, ਉਹਨਾਂ ਨੇ ਬੜਾ ਹੌਸਲਾ ਦਿੱਤਾ। ਅਤੇ ਬਾਅਦ ਦੇ ਵਿੱਚ ਮੈਂ ਕਹਿੰਦਾ ਵੀ ਬੂਟਾ ਉਮਰੀਆਣਾ ਜੀ ਮਿਲ ਗਏ ਅਤੇ ਉਹਨਾਂ ਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ, ਬਹੁਤ ਆਪਣੇ ਬੱਚਿਆਂ ਵਾਂਗੂ, ਛੋਟੇ ਭਾਈਆਂ ਵਾਂਗੂ ਮੈਨੂੰ ਪਿਆਰ ਦਿੱਤਾ ਉਹ ਬੰਦੇ।
ਬਿਲਕੁਲ ਬਿਲਕੁਲ। ਨਹੀਂ ਬਾਈ, ਅੱਜ ਜੇ ਕਬੱਡੀ ਦੀ ਕਮੈਂਟਰੀ ਦੀ ਗੱਲ ਕਰੀਏ ਤਾਂ ਬਾਈ ਅਮਰੀਕ ਦਾ ਨਾਂ ਇੱਕ ਟੌਪ ਦੇ ਉੱਤੇ ਆਉਂਦਾ। ਸੋ ਬਾਈ ਹੁਣ ਤੱਕ ਕਿੰਨੇ ਟੂਰ ਲਾ ਚੁੱਕੇ ਹੋ, ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਵਿੱਚ ਸਫ਼ਰ ਕਰ ਚੁੱਕੇ ਹੋ?
ਗੁਰਪ੍ਰੀਤ ਬਾਈ, ਮੈਂ ਅਮਰੀਕਾ ਤੋਂ ਬਿਨਾਂ ਬਾਕੀ ਮੈਨੂੰ ਲੱਗਦਾ ਜਿੱਥੇ ਜਿੱਥੇ ਪੰਜਾਬੀ ਵਸਦੇ, ਜਿੱਥੇ ਜਿੱਥੇ ਕੌਡੀ ਹੁੰਦੀ ਆ, ਕੋਈ ਦੇਸ਼ ਨਹੀਂ ਛੱਡਿਆ ਹੋਣਾ।
ਬਸ ਅਮਰੀਕਾ ਵੀ ਬਾਈ ਬਹੁਤ ਸੂਨ ਤੁਸੀਂ ਪਹੁੰਚੋਗੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਬਾਈ ਥੋੜ੍ਹਾ ਜਿਹਾ ਪਰਿਵਾਰ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰੋ ਸਾਡੇ ਨਾਲ।
ਪਰਿਵਾਰ ਹੁਣ ਮੈਂ ਕੀ ਕਹਾਂ, ਕਹਿੰਦੇ ਹੁੰਦੇ ਨੇ ਬਸ ਰਹਿਣ ਦੇ ਛੇੜਨਾ ਦਰਦਾਂ ਨੂੰ, ਹੈ ਨਾ। ਪਰ ਹੁਣ ਪਰਿਵਾਰ ਦੇ ਵਿੱਚ ਮੰਨ ਲਾ ਬੱਚੇ ਆ, ਵਾਈਫ ਆ, ਹੈ ਨਾ, ਅਤੇ ਪਾਪਾ ਵਾ, ਅਤੇ ਛੋਟਾ ਸ਼ੋਰ ਆ ਹੈ ਨਾ, ਵੀ ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਹੈ ਨਾ।
ਬ੍ਰਦਰ
ਉਹਦੀ ਫੈਮਿਲੀ ਮੇਰੇ ਨਾਲ ਹੈ। ਮਾਤਾ ਜੀ ਚਲੋ ਹੈ ਹਮੇਸ਼ਾ ਨਾਲ ਆ ਮੇਰੇ, ਪਰ ਉਵੇਂ ਹਾਂ ਉਹਨਾਂ ਦੀਆਂ ਯਾਦਾਂ ਮੇਰੇ ਨਾਲ ਹੈ।
ਨਾਲ। ਬਿਲਕੁਲ ਬਿਲਕੁਲ ਬਾਈ।
ਅਤੇ ਬਾਕੀ
ਨਹੀਂ ਬਾਈ, ਹਮੇਸ਼ਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅਸੀਂ ਸਾਰੇ ਦਰਸ਼ਕਾਂ ਨੇ ਤੁਹਾਨੂੰ ਬਹੁਤ ਪਿਆਰ ਮਿਲਦਾ। ਤੁਸੀਂ ਇਕੱਲੇ ਨਹੀਂ, ਤੁਹਾਡੇ ਨਾਲ ਸਾਰਾ ਸੰਸਾਰ ਆ ਬਾਈ। ਇਹ ਸ਼ਾਇਦ ਤੁਹਾਨੂੰ ਪਤਾ ਲੱਗ ਹੀ ਗਿਆ, ਤੁਸੀਂ ਇਕੱਲੇ ਨਹੀਂ ਗੇ। ਉਹ ਵੀ ਤੁਸੀਂ ਕਹਿੰਦੇ ਵੀ ਤੁਹਾਡੇ ਇਕੱਲਿਆਂ ਦੇ ਉੱਤੇ ਪਰਿਵਾਰ ਦਾ ਬੋਝ ਆ, ਪਰ ਅਸੀਂ ਸਾਰੇ ਦਰਸ਼ਕ ਤੁਹਾਡੇ ਨਾਲ ਹੈ।
ਇਹ ਤਾਂ
ਬਾਈ ਅਮਰੀਕ, ਇੱਕ ਨਾ ਤੁਹਾਡਾ ਸ਼ੇਰ ਹੈ ਮੇਰੇ ਬਹੁਤ ਦਿਲ ਦੇ ਕਰੀਬ ਹੈ। ਮੈਂ ਬ੍ਰਿਸਬੇਨ ਮੇਲੇ 'ਤੇ ਬਿਜ਼ੀ ਸੀਗਾ, ਮੈਥੋਂ ਸੁਣਿਆ ਨਹੀਂ ਗਿਆ, ਪਰ ਉਹ ਮੈਂ ਜ਼ਰੂਰ ਸੁਣੂੰਗਾ ਬਾਈ। ਇੱਕ ਮਾਂ ਵਾਲਾ ਸ਼ੇਰ ਸੀਗਾ, ਰੱਬਾ ਮੈਨੂੰ ਪਤਾ ਬਾਈ ਆਪਾਂ ਦੋਨਾਂ ਨੇ ਇਮੋਸ਼ਨਲ ਹੋ ਜਾਣਾ, ਕਿਉਂਕਿ ਮੈਂ ਵੀ 5 ਸਾਲ ਦਾ ਸੀ ਜਦੋਂ ਮਾਤਾ ਇਸ ਦੁਨੀਆ ਤੋਂ ਚਲੇ ਗਏ ਸੀਗੇ। ਸੋ ਜਦੋਂ ਮੈਂ ਤੁਹਾਡੀ ਕਮੈਂਟਰੀ ਦੇ ਵਿੱਚ ਬਾਈ, ਮੈਂ ਤੁਹਾਡੀ ਕਬੱਡੀ ਦੀ ਕਮੈਂਟਰੀ ਸ਼ਾਇਦ ਮੈਂ ਘੱਟ ਘੱਟ ਸੁਣਾ, ਤਾਂ ਮੈਂ ਉਹ ਚੀਜ਼ ਤੁਹਾਡੀ ਬਹੁਤ ਵਾਰੀ ਸੁਣਦਾ ਹੁੰਦਾ, ਤਾਂ ਮੈਂ ਅੱਜ ਮੈਨੂੰ ਮੌਕਾ ਮਿਲਿਆ ਤੁਹਾਡੇ ਉਹ ਚੀਜ਼ ਕੋਲੇ ਬੈਠ ਕੇ ਸੁਣਨ ਦਾ। ਬਾਈ ਮੇਰੇ ਨਾਲ ਉਹ ਸ਼ੇਅਰ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ। ਇੱਕ ਵਾਰੀ ਰੱਬਾ ਉਹ ਮਾਂ ਮੋੜ ਦੇ, ਗੱਲਾਂ ਕਰਕੇ ਮੋੜ ਦੂੰ ਉਹ।
ਗੁਰਪ੍ਰੀਤ ਭਾਈ ਆਏ ਆ, ਜਦੋਂ ਮਾਵਾਂ ਜਿਉਂਦੀਆਂ ਹੁੰਦੀਆਂ ਨਾ, ਮਾਪੇ ਜਦੋਂ ਨਾਲ ਆ ਤਾਂ ਉਹਦਾ ਫਿਕਰ ਨਹੀਂ ਰਹਿੰਦਾ ਕੋਈ ਵੀ।
ਬਿਲਕੁਲ
ਜਦੋਂ ਮੈਂ ਕਹਿੰਦਾ ਜਿਹੜੇ ਘਰੇ ਮਾਂ ਨਹੀਂ ਨਾ, ਐਂ ਲੱਗਦਾ ਵੀ ਰੱਬ ਵੀ ਉੱਥੋਂ ਨਾ ਪਾਸੇ ਨੂੰ ਮੂੰਹ ਕਰਕੇ ਲੰਘ ਜਾਂਦਾ।
ਬਿਲਕੁਲ ਬਿਲਕੁਲ।
ਇਹ ਹੁਣ ਆਪਾਂ ਸੁਣਦੇ ਆਂ ਵੀ ਆਂਦੇ ਹੁੰਦੇ ਰੱਬ ਹਰ ਜਗ੍ਹਾ ਪਹੁੰਚ ਨਹੀਂ ਸਕਦਾ ਸੀਗਾ, ਤੇ ਉਹਨੇ ਆਪਣਾ ਦੂਜਾ ਰੂਪ ਜਿਹੜਾ ਉਹ ਮਾਂ ਨੂੰ ਦਿੱਤਾ। ਹਾਂ, ਹੁਣ ਮਾਂ ਪਤਾ ਨਹੀਂ ਕਿੰਨੇ ਦੁੱਖੜੇ ਝੱਲ ਕੇ ਕਿਵੇਂ ਉਹ ਬੱਚੇ ਨੂੰ ਜਨਮ ਦਿੰਦੀ ਹੈ, ਪਤਾ ਨਹੀਂ ਕਿੰਨੇ ਸੈਂਕੜੇ ਹੱਡੀਆਂ ਜਦੋਂ ਇੱਕ ਵਾਰ ਟੁੱਟਦੀਆਂ ਤੇ ਓਨਾ ਦਰਦ ਹੁੰਦਾ, ਤੇ ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਆ ਉਹ ਇੰਨਾ ਦਰਦ ਝੱਲਦੀ ਆ।
ਬਿਲਕੁਲ ਬਿਲਕੁਲ ਬਾਈ ਜੀ।
ਤੇ ਆਪਾਂ ਭੁੱਲਣ ਲੱਗੇ ਮਿੰਟ ਲਾਉਣੇ ਆ। ਸਭ ਤੋਂ ਜਦੋਂ ਆਪਾਂ ਬੋਲਣਾ ਸਿੱਖਦੇ ਆ ਨਾ, ਛੋਟੇ ਛੋਟੇ ਬੋਲਣਾ ਸਿੱਖਦੇ ਆ, ਸਭ ਤੋਂ ਵੱਧ ਖੁਸ਼ੀ ਮਾਂ ਨੂੰ ਹੁੰਦੀ ਵੀ ਮੇਰੇ ਪੁੱਤ ਨੇ ਅੱਜ ਮੈਨੂੰ ਮਾਂ ਕਿਹਾ ਜਾਂ ਮੇਰਾ ਪੁੱਤ ਅੱਜ ਬੋਲਣ ਲੱਗਾ। ਤੇ ਕਈ ਵਾਰੀ ਕੀ ਹੁੰਦਾ, ਅਸੀਂ ਵੱਡੇ ਹੋਏ ਕਹਿੰਦੇ ਨੇ ਮਾਂ ਤੈਨੂੰ ਤਾਂ ਬੋਲਣਾ ਨਹੀਂ ਆਉਂਦਾ।
ਬਾਈ ਜਦੋਂ ਆਪਾਂ ਕੋਈ ਵੀ ਚੀਜ਼ ਜਿੱਤ ਕਰਕੇ ਵੀ ਜਾਂਦੇ ਹਾਂ ਨਾ, ਤਾਂ ਆਪਾਂ ਨੂੰ ਸਭ ਤੋਂ ਵੱਡੀ ਜਿਹੜੀ ਬੂਹੇ 'ਤੇ ਉਡੀਕ ਹੁੰਦੀ ਨਾ, ਉਹ ਮਾਂ ਨੂੰ ਹੁੰਦੀ ਆ ਵੀ ਮੇਰਾ ਪੁੱਤ ਅੱਜ ਜਿੱਤ ਕੇ ਆਇਆ ਜਾਂ ਕੁਛ ਵੱਖਰਾ ਕਰਕੇ ਆਇਆ। ਸੋ ਜਦੋਂ ਉਹ ਚੀਜ਼ ਆਪਾਂ ਜਿੱਤ ਕੇ ਜਾਂਦੇ ਹਾਂ ਤਾਂ ਉਹ ਆਪਣੇ ਬੂਹੇ 'ਤੇ ਉਹ ਚੀਜ਼ ਨਹੀਂ ਖੜ੍ਹੀ ਹੁੰਦੀ ਨਾ, ਤਾਂ ਉਹ ਹਮੇਸ਼ਾ ਉਹ ਫੀਲ ਹੁੰਦੀ ਆ ਵੈਸੇ।
ਜਦੋਂ ਮਾਵਾਂ ਬਸ ਉਹੀ ਹੁੰਦਾ ਨਾ, ਹੁਣ ਕਹਿੰਦੇ ਨਾ ਜ਼ਿੰਦਗੀ ਜਿਉਣ 'ਚ ਤੇ ਜ਼ਿੰਦਗੀ ਕੱਟਣ 'ਚ ਬਹੁਤ ਫਰਕ ਹੈ।
ਬਹੁਤ ਫਰਕ ਆ ਜੀ।
ਪਹਿਲਾਂ ਜਦੋਂ ਮੰਮੀ ਹੁੰਦੀ ਸੀ ਨਾ, ਉਦੋਂ ਐਂ ਰਹਿਣਾ ਵੀ ਯਾਰ ਸਵਾਦ ਆ ਰਿਹਾ ਜ਼ਿੰਦਗੀ ਜਿਉਣ ਦਾ, ਪਰ ਇਹ ਹੈਗਾ ਜ਼ਿੰਦਗੀ ਕੱਟਣੀ ਪੈਣੀ ਆ। ਜਦੋਂ ਮਾਤਾ ਚਲੇ ਗਏ ਨਾ ਗੁਰਪ੍ਰੀਤ ਬਾਈ, ਮੈਨੂੰ ਐਂ ਲੱਗਦਾ ਸੀ ਰੱਬਾ ਯਾਰ ਬੰਦੇ ਦੀ ਉਮਰ 30-35 ਸਾਲ ਹੀ ਹੋਣੀ ਚਾਹੀਦੀ ਆ ਯਾਰ। ਮਾਤਾ ਚਲੇ ਗਏ, ਮੈਨੂੰ ਇਹ ਸੀਗਾ ਵੀ ਮੇਰੀ ਵੀ ਉਮਰ ਮੰਨ ਲਾ 32-35 ਸਾਲ, ਇੰਨੀ ਕੁ ਉਮਰ ਬੰਦੇ ਦੀ ਹੋਣੀ ਚਾਹੀਦੀ ਆ। ਵੀ ਹੁਣ ਜਦੋਂ ਮਾਂ ਚਲੀ ਗਈ ਪਿੱਛੇ ਸਾਡੇ ਕੋਲ ਰਹਿ ਕੀ ਗਿਆ, ਵੀ ਸਾਡੀ ਵੀ ਉਮਰ ਇੰਨੀ ਕਰਦੇ ਬਸ ਠੀਕ ਆ, ਬਹੁਤ ਅਸੀਂ ਸੈਟੀਸਫਾਈ ਆ।
ਮਾਂ ਚਲੇ ਪਿੱਛੇ ਰਹਿ ਕੇ
ਜਿਹੜੀ ਤੁਸੀਂ ਗੱਲ ਕੀਤੀ ਨਾ ਉਹ ਸ਼ੇਅਰ ਦੀ ਸੀਗੀ, ਉਹ ਕਹਿੰਦਾ ਹੁੰਦਾ ਦੁੱਖਾਂ ਦੀ ਧੁੱਪ ਵਿੱਚ ਮੱਚ ਗਿਆ ਹਾਂ, ਕੁਝ ਸਮੇਂ ਲਈ ਮੈਨੂੰ ਠੰਡੜੀ ਛਾਂ ਹੀ ਦੇ ਦੇ, ਰੱਬਾ ਗੱਲਾਂ ਕਰਕੇ ਮੋੜ ਦੇਊਂਗਾ, ਕੁਝ ਸਮੇਂ ਲਈ ਮਾਂ ਹੀ ਦੇ ਦੇ, ਰੱਬਾ ਗੱਲਾਂ ਕਰਕੇ ਮੋੜ ਦੇਊਂਗਾ, ਕੁਝ ਸਮੇਂ ਲਈ ਮਾਂ ਹੀ ਦੇ ਦੇ।
ਨਾ ਬਾਈ, ਇਹ ਚੀਜ਼ਾਂ ਨਾ, ਇਹ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਇਹ ਵੈਸੇ ਤਾਂ ਚਲੋ ਇਹ ਸ਼ੇਰ ਦਾ ਸਭ ਨੂੰ ਮੁੱਲ ਪਤਾ ਕੀ ਆ, ਪਰ ਇਹ ਉਹਨਾਂ ਨੂੰ ਖਾਸ ਕਰਕੇ ਇਸ ਸ਼ੇਰ ਦਾ ਮੁੱਲ ਜ਼ਰੂਰ ਪਤਾ ਜਿਨ੍ਹਾਂ ਦੀ ਇਹ ਮਾਵਾਂ ਇਹ ਦੁਨੀਆ ਤੋਂ ਚਲੀਆਂ ਗਈਆਂ। ਬਾਈ ਅਮਰੀਕ ਦਾ ਵੈਸੇ ਤਾਂ ਤੁਸੀਂ ਇਕੱਲਾ ਅਮਰੀਕਾ ਰਹਿ ਗਿਆ, ਬਾਕੀ ਵਰਲਡ ਵਾਈਜ਼ ਸਾਰਾ ਘੁੰਮ ਲਿਆ। ਬਾਈ ਅਮਰੀਕ ਦਾ ਕੋਈ ਸੁਪਨਾ?
ਬਸ ਸੁਪਨਾ ਇਹੀ ਆ ਬਸ ਜਿਹੜੀ ਰਹਿੰਦੀ ਜ਼ਿੰਦਗੀ ਆ ਨਾ ਵੀ ਉਹ ਬਸ ਐਂ ਹੌਲੀ ਹੌਲੀ ਤੁਰੀ ਜਾਵੇ, ਰੱਬਾ ਇਦੋਂ ਵੱਧ ਦੁੱਖ ਨਾ ਦੇਈਂ।
ਨਹੀਂ ਬਾਈ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ, ਅਸੀਂ ਤੁਹਾਡੇ ਨਾਲ ਹਾਂ, ਹਮੇਸ਼ਾ ਦਰਸ਼ਕ ਤੁਹਾਡੇ ਨਾਲ ਹੈ।
ਤੇ ਬਸ ਇਹੀ ਹੈ, ਵਾਹਿਗੁਰੂ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਪਰਮਾਤਮਾ ਨੇ ਬਹੁਤ ਕੁਝ ਦੇਤਾ। ਮੈਂ ਕਹਿੰਦਾ ਜੇ ਪੇਸ਼ੈਂਸ ਆ ਸਾਡੇ ਕੋਲੇ ਹਨਾ, ਸਾਡੇ ਕੋਲੇ ਸਬਰ ਆ, ਤੇ ਸਾਡੇ ਕੋਲੇ ਸਾਰਾ ਕੁਝ ਹੀ ਆ। ਉਹ ਕਹਿੰਦਾ ਹੁੰਦਾ ਨਾ ਕਿ ਯਾਦਾਂ ਤੇਰੀਆਂ ਹੀ ਸਾਡਾ ਸਰਮਾਇਆ, ਭਾਵੇਂ ਵੱਢ ਵੱਢ ਖਾਂਦੀਆਂ। ਬੰਦਾ ਜਿੰਨੀਆਂ ਵੀ ਚਾਹੁੰਦਾ ਚੀਜ਼ਾਂ ਜ਼ਿੰਦਗੀ 'ਚ ਸਾਰੀਆਂ ਨਹੀਂ ਮਿਲ ਜਾਂਦੀਆਂ, ਸਾਰਾ ਕੁਝ ਨਹੀਂ ਮਿਲਦਾ, ਪਰ ਸਾਨੂੰ ਸਬਰ ਆ ਗਿਆ ਤੇ ਸਾਨੂੰ ਸਾਰਾ ਕੁਝ ਹੀ ਮਿਲ ਜਾਣਾ।
ਨਾ ਨਾ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਨੂੰ 7 ਸੀ ਦੀ ਟੀਮ ਨੂੰ ਟਾਈਮ ਦਿੱਤਾ। ਵੈਸੇ ਤਾਂ ਬਾਈ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਮੈਂ ਤੁਹਾਨੂੰ ਕੁਐਸਚਨ ਕਰਦਾ, ਵੈਸੇ ਤਾਂ ਮਾਂ ਨੂੰ ਸਾਰੇ ਪੁੱਤ ਹੀ ਪਿਆਰੇ ਨੇ ਵੈਸੇ, ਤੇ ਜੇ ਮੈਂ ਬਾਈ ਅਮਰੀਕ ਨੂੰ ਪੁੱਛਾਂ, ਬਾਈ ਅਮਰੀਕ ਦੇ ਸ਼ੁਰੂ ਤੋਂ ਲੈ ਕੇ, ਜ਼ਰੂਰੀ ਨਹੀਂ ਵੀ ਤੁਸੀਂ ਜਦੋਂ ਕਮੈਂਟਰੀ ਸ਼ੁਰੂ ਕੀਤੀ ਆ ਉਦੋਂ, ਕਮੈਂਟਰੀ ਤੋਂ ਪਹਿਲਾਂ ਦਾ ਬਾਈ ਅਮਰੀਕ ਦਾ ਕੋਈ ਕਬੱਡੀ ਦਾ ਫੇਵਰੇਟ ਰੇਡਰ ਹੈ ਜਾਂ ਜਾਫੀ?
ਉਹ ਇਦਾਂ ਹੁੰਦਾ ਵੀ ਮੇਰੇ ਨਾਲ ਸਾਰੇ ਮੰਨ ਲਾ ਮੈਨੂੰ ਸਾਰੇ ਹੀ ਪਿਆਰ ਕਰਦੇ ਆ ਨਾ।
ਬਿਲਕੁਲ, ਮੈਂ ਪਹਿਲਾਂ ਕਹਿ ਚੁੱਕਾ ਮਾਂ ਨੂੰ ਸਾਰੇ ਪੁੱਤ ਪਿਆਰੇ ਨੇ, ਤੁਹਾਡੇ ਲਈ ਔਖਾ, ਪਰ ਮੈਂ ਇਹ ਵੀ ਨਾਲ ਤੁਹਾਨੂੰ ਕਹਿਤਾ ਵੀ ਜ਼ਰੂਰੀ ਨਹੀਂ ਵੀ ਉਹ ਆਪਾਂ ਹੁਣੀ ਚੁਣਨਾ ਐਸੇ ਆ ਵੀ ਪਿਛਲਾ ਕੋਈ ਪਲੇਅਰ।
ਹਾਂ, ਬਹੁਤ। ਜਦੋਂ ਪਹਿਲਾਂ ਨਾ ਮੰਨ ਲਓ ਉਦੋਂ ਮੈਂ ਕਮੈਂਟਰੀ ਕਰਦਾ ਨਹੀਂ ਹੁੰਦਾ ਸੀਗਾ, ਮੈਨੂੰ ਹਰਜੀਤ ਬਾਈ ਦੀ ਖੇਡ ਵਧੀਆ ਲੱਗਦੀ ਸੀਗੀ, ਵਧੀਆ ਸੀ ਵੀ, ਵਧੀਆ ਲੱਗਦੀ ਵੀ ਸੀ, ਪਰ ਮੈਂ ਬਾਈ ਨੂੰ ਮੈਂ ਕਹਿੰਦਾ ਮੈਂ ਇਹ ਗੱਲੋਂ ਅਨਲੱਕੀ ਆ, ਮੈਂ ਇਹਨੂੰ ਬਾਈ ਨੂੰ ਫੇਸ ਟੂ ਫੇਸ ਦੇਖ ਨਹੀਂ ਸਕਿਆ। ਹਾਂ।
ਨਾ ਨਾ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ 7 ਸੀ ਨੂੰ ਟੀਮ ਦਿੱਤਾ, ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ। ਬਾਕੀ ਜਾਂਦੇ ਜਾਂਦੇ ਅਸੀਂ ਤੁਹਾਨੂੰ ਸਤੰਬਰ ਦੇ ਵਿੱਚ ਬ੍ਰਿਸਬੇਨ ਦਾ ਸੱਦਾ ਅਸੀਂ ਹੁਣੇ ਦਿੰਦੇ ਹਾਂ, ਬ੍ਰਿਸਬੇਨ ਦੇ ਵਿੱਚ ਇੱਕ ਫੇਰ ਕੱਪ। ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਸਾਡੇ ਉਸ ਖੇਡ ਮੇਲੇ ਨੂੰ ਬਹੁਤ ਵਧੀਆ ਇੱਕ ਉੱਥੇ ਰੌਣਕ ਲਾ ਕੇ ਆਏ ਹੋ, ਤੇ ਜਾਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਬਾਈ।
ਗੁਰਪ੍ਰੀਤ, ਵਾਅਦਾ ਰਿਹਾ, ਪਰਮਾਤਮਾ ਸਾਹ ਚੱਲਦੇ ਰੱਖੇ ਹਨਾ, ਆਪਾਂ ਮਿਲਾਂਗੇ ਬ੍ਰਿਸਬੇਨ ਜਲਦੀ।
ਬਿਲਕੁਲ ਬਾਈ ਜੀ, ਧੰਨਵਾਦ, thank you so much. ਬਾਈ ਜਾਂਦੇ ਜਾਂਦੇ ਇੱਕ ਸ਼ੇਅਰ ਜ਼ਰੂਰ ਸੁਣਾ ਦਿਓ ਸਾਨੂੰ, ਜਿਹੜਾ ਵੀ ਕੋਈ ਕਰੀਬ ਆ ਤੁਹਾਡੇ। ਵੈਸੇ ਤਾਂ ਕਰੀਬ ਵਾਲਾ ਮੈਂ ਤੁਹਾਡੇ ਸੁਣ ਲਿਆ, ਪਰ ਇੱਕ ਜਾਂਦੇ ਜਾਂਦੇ।
ਉਹ ਨਾ ਪਾਰਸ ਬਾਈ ਨੇ ਬੜਾ ਸੋਹਣਾ ਲਿਖਿਆ ਸੀਗਾ, ਉਹ ਕਹਿੰਦਾ ਦੋ ਅੱਖਰਾਂ ਦੇ ਪਿੰਡ ਮੂਮ ਦੇ ਨਾਂ ਨੂੰ ਲੈ ਲੈ ਕੇ ਨਵੇਂ ਛਲਾਰੂ ਛੇੜਨ ਮੈਨੂੰ ਪਾਰਸ ਕਹਿ ਕਹਿ ਕੇ, ਲਾਹੁਣਾ ਮਗਰੋਂ ਔਖਾ ਹੋਇਆ ਪਿਆ ਏ ਜੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ।
ਬੋਲਣ। Thank you by, so thank you so much, ਤੁਸੀਂ 7 ਸੀ ਨੂੰ ਟਾਈਮ ਦਿੱਤਾ, ਧੰਨਵਾਦ ਤੁਹਾਡਾ, ਜਿਉਂਦੇ ਵਸਦੇ ਰਹੋ। ਸੋ ਇਹ ਸਨ ਅਮਰੀਕ ਖੋਸਾ ਕੋਟਲਾ ਬਾਈ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸੋ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜੁੜੇ ਰਹੋ 7 ਸੀ ਦੇ TV Australia ਦੇ ਨਾਲ, ਧੰਨਵਾਦ।
Thank you.